ਧੜ ਤੋਂ ਅਲੱਗ ਹੋਇਆ ਤੇ ਉਸ ਵੇਲੇ ਪੰਜ ਸੌ ਗੱਡਾ ਰੂੰ ਦਾ ਜਿਹੜਾ ਸੀਗਾ ਉੱਥੋਂ ਲੱਖੀ ਸ਼ਾਹ ਬਣਜਾਰੇ ਦੇ ਕਰਿੰਦਿਆਂ ਨੂੰ ਲੈ ਕੇ ਲੰਘਣ ਦਾ ਹੁਕਮ ਸੀਗਾ ਕਿ ਉਸ ਵੇਲੇ ਲੰਘਣਾ। ਉੱਥੇ ਧੂੜ ਉੱਡ ਪਈ। ਇਤਿਹਾਸ ਤੇ ਇਹ ਵੀ ਦੱਸਦਾ ਕਿ ਬੜਾ ਹਨੇਰੀ ਝੱਖੜ ਆਇਆ, ਉਧਰ ਧੂੜ ਵੀ ਉੱਗੀ ਉੱਡੀ ਹੋਵੇਗੀ ਹਨੇਰੀ ਝੱਖੜ ਦੇ ਨਾਲ, ਇਸ ਨੂੰ ਹੋਰ ਜਿਹੜਾ ਹੈ ਧੂੜ ਅੱਖਾਂ ਮਿੱਟੀ ਵਿੱਚ ਇੰਨੀ ਪੈ ਗਈ। ਪਰ ਉਹ ਗੁਰੂ ਦੇ ਸਿੱਖ ਜਿਹੜੇ ਸਨ, ਭਾਈ ਜੈਤਾ ਜੀ ਨੇ ਪਹਿਲਾਂ ਹੀ ਟੋਕਰੀ ਤਿਆਰ ਰੱਖੀ ਹੋਈ ਸੀ, ਉਹਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇੱਕ ਖੇਸ, ਖੇਸ ਦੇ ਅੰਦਰ ਗੁਰੂ ਸਾਹਿਬ ਜੀ ਦਾ ਸੀਸ ਰੱਖਿਆ ਤੇ ਝੱਟ ਪਟਕ ਉੱਥੋਂ ਫਰਾਰ ਹੋ ਗਿਆ। ਤੇ ਲੱਖੀ ਸ਼ਾਹ ਬਣਜਾਰੇ ਨੇ ਆਪਣੇ ਸਾਥੀਆਂ ਦੀ ਸਹਾਇਤਾ ਨਾਲ ਗੁਰੂ ਸਾਹਿਬ ਜੀ ਦਾ ਧੜ ਚੱਕ ਕੇ ਜਦੋਂ ਗੱਡੇ ਦੇ ਉੱਤੇ ਰੱਖਿਆ। ਇਹ ਰੂੰ ਦਾ ਪ੍ਰਬੰਧ ਇਸੇ ਕਰਕੇ ਕੀਤਾ ਸੀ ਕਿ ਜਦੋਂ ਜੇਕਰ ਲਹੂ ਡੁੱਲਾ ਤੇ ਉਹ ਥੱਲੇ ਨਾ ਡੁੱਲੇ, ਤਾਂ ਜੋ ਪਤਾ ਨਾ ਲੱਗ ਜਾਏ ਕਿ ਕਿੱਧਰ ਨੂੰ ਲੈ ਕੇ ਗਏ ਨੇ। ਬਾਕੀ ਗੱਡੇ ਇੱਕ ਪਾਸੇ, ਇੱਕ ਗੱਡਾ ਜਿਹੜਾ ਸੀ ਭਾਈ ਲੱਖੀ ਸ਼ਾਹ ਬਣਜਾਰਾ, ਜਿੱਥੇ ਰਕਾਬ ਗੰਜ ਹੈ, ਜਿਹਨੂੰ ਹੁਣ ਰਕਾਬ ਗੰਜ ਸਾਹਿਬ ਆਖਦੇ ਹਾਂ, ਇਸ ਨੇ ਆਪਣੇ ਮਕਾਨ, ਆਪਣੇ ਕੋਠੀ, ਆਪਣੀ ਹਵੇਲੀ ਵੱਲ ਨੂੰ ਪਾ ਲਿਆ, ਕਿਉਂਕਿ ਉਹ ਆਖਦਾ ਸੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਰੀਰ ਦੀ ਬੇਅਦਬੀ ਕਰਨੀ ਹੈ। ਪਰ ਸਿੱਖ ਆਖਦਾ ਸੀ ਕਿ ਨਹੀਂ, ਮੈਂ ਇੰਜ ਨਹੀਂ ਹੋਣ ਦੇ ਸਕਦਾ, ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ, ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਧੜ ਦਾ ਅਪਮਾਨ ਨਹੀਂ ਹੋਣ ਦੇ ਸਕਦਾ। ਅਤੇ ਇਹ ਗੱਡਾ ਭਾਈ ਲੱਖੀ ਸ਼ਾਹ ਬਣਜਾਰੇ ਦੇ ਘਰ ਗਿਆ। ਉੱਥੇ ਕੀਮਤੀ ਸਮਾਨ, ਕੀਮਤੀ ਫਰਨੀਚਰ, ਕਿਉਂਕਿ ਬੜਾ ਸ਼ਾਹੂਕਾਰ ਸੀ, ਵੱਡਾ ਸੀ, ਪਰ ਗੁਰੂ ਦਾ ਸਿੱਖ ਵੀ ਸੀ। ਇਹਨੇ ਕੀਮਤੀ ਸਮਾਨ ਆਪਣਾ ਫਰਨੀਚਰ ਕੱਟ ਵੱਢ ਕਰਕੇ, ਤੋੜ ਕਰਕੇ ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਧੜ ਨੂੰ ਅੰਗੀਠਾ ਚਿਣ ਕਰਕੇ ਉੱਥੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਕਿਉਂਕਿ ਪਤਾ ਨਹੀਂ ਸੀ ਕਿਹੜੇ ਵੇਲੇ ਦੁਸ਼ਮਣ, ਕਿਉਂਕਿ ਉੱਥੇ ਤੱਕ ਲੱਭਾ ਕੁਛ ਨਹੀਂ ਦੁਸ਼ਮਣ ਨੂੰ, ਤੇ ਉਹ ਚੱਪਾ ਚੱਪਾ ਫਿਰ ਟੋਲਣ ਵਾਸਤੇ ਤਤਪਰ ਹੋ ਰਿਹਾ ਸੀ, ਕਿਉਂਕਿ ਇਹ ਹੁਕਮ ਸੀ, ਇਹ ਜੋ ਕੁਝ ਅਸੀਂ ਚਾਹੁੰਦੇ ਸਾਂ ਉਹ ਤਾਂ ਕਰ ਨਹੀਂ ਸਕੇ। ਬਹੁਤ ਸਾਰੀ ਜਿਹੜੀ ਹੈ ਉਸ ਵੇਲੇ ਫਿਰ ਦੌੜ ਭੱਜ ਸ਼ੁਰੂ ਹੋ ਗਈ ਸੀ। ਤੇ ਭਾਈ ਲੱਖੀ ਸ਼ਾਹ ਬਣਜਾਰੇ ਨੇ ਆਖਿਆ ਕਿ ਜਲਦੀ ਕਿਉਂ ਨਾ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਧੜ ਦਾ ਸੰਸਕਾਰ ਕਰ ਦਿਆਂ, ਕਿਉਂਕਿ ਮਗਰ ਕੋਈ ਨਾ ਕੋਈ ਆ ਸਕਦਾ ਹੈ। ਜਦੋਂ ਐਨ ਕੁੰਡਾ ਲਾ ਕੇ ਇਹ ਸਾਰਾ ਕੰਮ ਕਰ ਦਿੱਤਾ, ਜਦੋਂ ਗੁਰੂ ਸਾਹਿਬ ਯਕੀਨ ਹੋ ਗਿਆ ਗੁਰੂ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋ ਚੁੱਕਾ ਹੈ, ਅੰਦਰੋਂ ਲਾਟਾਂ ਨਿਕਲਣ ਲੱਗ ਪਈਆਂ, ਧੂੰਆਂ ਆਲੇ ਦੁਆਲੇ ਨਿਕਲਣ ਲੱਗ ਪਿਆ। ਫਿਰ ਬੂਹਾ ਖੋਲ ਕੇ ਬਾਹਰ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਅੰਦਰ ਸਤਿਗੁਰ ਜੀ ਵੱਲ ਹੁੰਦਾ ਸੰਸਕਾਰ ਵੇਖ ਕਰਕੇ ਤੜਪ ਰਿਹਾ ਸੀ। ਪਰ ਲੋਕੀ ਵੇਖ ਰਹੇ ਸਨ ਇਹਦਾ ਮਕਾਨ ਸੜ ਗਿਆ, ਸ਼ਾਇਦ ਤਾਂ ਤੜਪ ਰਿਹਾ। ਪਰ ਉਹਦੇ ਮਨ ਦੀ ਜਿਹੜੀ ਵੇਦਨ ਉੱਤੇ ਉਹੀ ਜਾਣਦਾ ਸੀ ਨਾ। ਆਓ ਹੁਣ ਸੀਸ ਵੱਲ ਚਲੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਆਪਣੇ ਸਿਰ ਦੇ ਉੱਤੇ ਟੋਕਰੀ ਰੱਖ ਕੇ ਬਾਹੋ ਦਾਹੀ ਚੱਲੇ ਆ ਰਹੇ ਹਨ ਅਤੇ ਪਹਿਲਾ ਪੜਾਅ ਇਤਿਹਾਸ ਦੱਸਦਾ ਹੈ ਕਲਾਨੌਰ ਦੇ ਕੋਲ ਹੋਇਆ ਹੈ। ਉੱਥੇ ਇੱਕ ਗੁਰੂ ਦਾ ਪਿਆਰਾ ਰਹਿੰਦਾ ਸੀ ਸੇਵਾ ਰਾਮ, ਤੇ ਉਹ ਗੁਰੂ ਜਦੋਂ ਉੱਥੇ ਪਹੁੰਚਿਆ, ਸ਼ਾਮ ਦਾ ਵਕਤ, ਮੂੰਹ ਹਨੇਰਾ ਹੋ ਗਿਆ ਤੇ ਭਾਈ ਜੈਤਾ ਜੀ ਵੀ ਆਰਾਮ ਕਰਨਾ ਚਾਹੁੰਦੇ ਸਨ, ਕਿਉਂਕਿ ਸੱਤ ਅੱਠ ਘੰਟੇ ਪੈਦਲ ਚੱਲਦਿਆਂ ਨੂੰ ਹੋ ਗਏ ਸਨ। ਜਦੋਂ ਉੱਥੇ ਪਹੁੰਚੇ ਨੇ ਤੇ ਬਾਹਰ ਬਾਹਰ ਪਿੰਡ ਦੇ ਕਿਸੇ ਨਗਰ ਦੇ ਬਾਹਰ ਬਾਹਰ ਆਪਣਾ ਆਸਣ ਕਰਨਾ ਚਾਹੁੰਦੇ ਨੇ, ਜਿੱਥੇ ਪਰ ਨਿਗਰਾਨੀ ਵੀ ਰੱਖ ਕੇ ਸਤਿਗੁਰੂ ਜੀ ਦੇ ਸੀਸ ਦੀ ਤੇ ਮੈਂ ਕੁਝ ਪਲ ਆਰਾਮ ਵੀ ਕਰ ਸਕਾਂ। ਉੱਥੇ ਗੁਰੂ ਦਾ ਪਿਆਰਾ ਇਤਿਹਾਸ ਵਿੱਚ ਨਾਂ ਆਉਂਦਾ ਸੇਵਾ ਰਾਮ। ਇਹ ਸੇਵਾ ਰਾਮ ਬਾਹਰ ਨੂੰ ਤੁਰਿਆ ਜਾਂਦਾ ਹੈ, ਮੂੰਹ ਹਨੇਰਾ ਹੈ। ਇਹ ਵੇਖਦਾ ਹੈ ਕਿ ਗੁਰੂ ਦਾ ਸਿੱਖ ਕੋਈ ਤੁਰਿਆ ਆਉਂਦਾ, ਕਿਉਂਕਿ ਪਹਿਚਾਣ ਸੀ। ਤੇ ਆਖਣ ਲੱਗਾ, ਉਹ ਸਿੱਖਾ। ਜਦੋਂ ਇੰਦੀ ਆਵਾਜ਼ ਮਾਰੀ ਤੇ ਭਾਈ ਜੈਤਾ ਜੀ ਠਠੰਬਰ ਗਏ ਕਿ ਕਿਧਰੇ ਇੰਜ ਨਾ ਹੋਵੇ ਕੋਈ ਸੂਈਆ, ਕੋਈ ਸੂਹ ਦੇਣ ਵਾਲਾ, ਕੋਈ ਮੁਖਬਰ, ਕੋਈ ਮੁਖਬਰੀ ਨਾ ਕਰਦਾ ਏ। ਪਰ ਆਖਣ ਲੱਗਾ, ਹਾਂਜੀ ਦੱਸੋ। ਕਹਿੰਦੇ ਤੂੰ ਗੁਰੂ ਦਾ ਸਿੱਖ ਲੱਗਦਾ? ਕਹਿੰਦਾ ਹਾਂਜੀ। ਕਹਿੰਦੇ ਤੂੰ ਗੁਰੂ ਦਾ ਸਿੱਖ ਲੱਗਦਾ ਤੇ ਕਿੱਥੇ ਨੂੰ ਚੱਲਾ? ਕਹਿੰਦੇ ਮੈਂ ਅਨੰਦਪੁਰ ਸਾਹਿਬ ਨੂੰ ਚੱਲਾ। ਜਦੋਂ ਇੰਜ ਬਚਨ ਵਿਲਾਸ ਹੋ ਰਹੇ ਸਨ ਤੇ ਉਹ ਆਖਣ ਲੱਗਾ, ਗੁਰਸਿੱਖਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਣਦਾ? ਭਾਈ ਜੈਤਾ ਜੀ ਆਖਣ ਲੱਗੇ, ਮੈਂ ਬੜੀ ਚੰਗੀ ਤਰ੍ਹਾਂ ਜਾਣਦਾ।
ਕਦੀ ਉਹਨਾਂ ਨਾਲ ਗੱਲਾਂ ਕੀਤੀਆਂ? ਕਹਿੰਦੇ ਹਾਂ, ਮੈਂ ਬਹੁਤ ਗੱਲਾਂ ਉਹਨਾਂ ਨਾਲ ਕੀਤੀਆਂ। ਕਹਿੰਦੇ ਤੇਰਾ ਸਤਿਗੁਰ ਹੈ ਤੇ ਮੇਰਾ ਵੀ, ਮੈਂ ਵੀ ਉਹਨੂੰ ਸਤਿਗੁਰੂ ਮੰਨਦਾ। ਮੈਂ ਦਰਸ਼ਨ ਕਰਨ ਵਾਸਤੇ ਇੱਕ ਵਾਰ ਗਿਆ ਸੀ ਆਨੰਦਪੁਰ ਸਾਹਿਬ, ਤੇ ਮੈਂ ਬੇਨਤੀ ਕੀਤੀ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਕਦੀ ਮੇਰੇ ਘਰ ਵੀ ਚਰਨ ਪਾਓਗੇ?
ਹੇ ਵਾਹਿਗੁਰੂ ਜੀ।
ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਸੀ, ਸਤਿਗੁਰੂ ਜੀ ਨੇ ਆਖਿਆ ਸੀ ਮੈਂ ਤੇਰੇ ਘਰ ਆਵਾਂਗਾ, ਜਦੋਂ ਆਵਾਂਗਾ ਮੈਨੂੰ ਪਛਾਣ ਲਈ। ਤੇ ਆਖਦੇ ਨੇ ਚੱਲ ਫਿਰ ਮੈਨੂੰ ਆਪਣੇ ਘਰ ਲੈ ਜਾ। ਭਾਈ ਜੈਤਾ ਜੀ ਕਹਿਣ ਲੱਗੇ ਮੈਂ ਤੇਰਾ ਸੁਨੇਹਾ ਜਿਹੜਾ ਨਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ, ਉਹਨੇ ਆਖਿਆ ਮੇਰਾ ਸੁਨੇਹਾ ਦੇ ਦੇਈਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਿ ਤੇਰਾ ਸਿੱਖ ਯਾਦ ਕਰਦਾ ਹੈ। ਤੇ ਆਖਣ ਲੱਗੇ ਚੱਲ। ਕਹਿੰਦੇ ਫਿਰ ਤੂੰ ਥੱਕਿਆ ਲੱਗਦਾ, ਕਿੱਥੋਂ ਆਇਆ? ਆਖਣ ਲੱਗਾ ਮੈਂ ਆਇਆ ਦਿੱਲੀ ਵੱਲੋਂ, ਮੈਂ ਅਨੰਦਪੁਰ ਸਾਹਿਬ ਜੀ ਨੂੰ ਜਾਣਾ। ਤੇ ਕਹਿੰਦੇ ਫਿਰ ਥੱਕ ਗਿਆ ਹੋਣਾ, ਆ ਜਾ ਆਰਾਮ ਕਰ ਲੈ। ਉਹਦੇ ਘਰ ਵਿੱਚ ਚਲੇ ਗਏ ਇਹਨਾਂ। ਭਾਈ ਜੈਤਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਆਪਣੇ ਸਿਰ ਉੱਤੇ ਟੋਕਰੀ ਵਿੱਚ ਰੱਖਿਆ ਹੋਇਆ ਤੇ ਆਖਣ ਲੱਗੇ, ਤੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਾ ਸੀ, ਇਹ ਵੀ ਮਨ ਵਿੱਚ ਬਣਾਇਆ ਸੀ ਕਿ ਸਤਿਗੁਰ ਆਉਣਗੇ ਤੇ ਜੇ ਸਤਿਗੁਰ ਆਉਂਦੇ ਤੇ ਫਿਰ ਉਹਨੂੰ ਕਿੱਥੇ ਬਿਠਾਉਂਦਾ? ਆਖਣ ਲੱਗਾ, ਮੈਂ ਇੱਕ ਚੌਂਕੀ ਬਣਾਈ ਹੋਈ ਆ। ਚੌਂਕੀ ਕੱਢੀ, ਸਤਿਗੁਰ ਸੱਚੇ ਪਾਤਸ਼ਾਹ ਜੀ ਵਾਸਤੇ ਇੱਕ ਖੇਸ ਵੀ ਰੱਖਿਆ ਹੈ, ਚੌਂਕੀ ਦੇ ਉੱਤੇ ਖੇਸ ਵਿਛਾ ਦਿੱਤਾ ਹੈ। ਜਦੋਂ ਖੇਸ ਵਿਛਾ ਦਿੱਤਾ ਤੇ ਭਾਈ ਜੈਤਾ ਜੀ ਨੇ ਉਹ ਟੋਕਰਾ ਜਿਹੜਾ ਸੀ ਨਾ ਉੱਤੇ ਰੱਖ ਦਿੱਤਾ। ਟੋਕਰੀ ਜਿਹੜੀ ਸੀ ਸਤਿਗੁਰ ਜੀ ਦੇ ਸੀਸ ਵਾਲੀ ਉੱਪਰ ਰੱਖ ਦਿੱਤੀ ਤੇ ਭਾਈ ਸੇਵਾਦਾਸ ਆਖਣ ਲੱਗਾ, ਇਹਨੂੰ ਛੇਤੀ ਚੱਕ, ਇੱਥੇ ਤੇ ਸਤਿਗੁਰੂ ਜੀ ਨੇ ਹੀ ਬਹਿਣਾ ਸੀ, ਇੱਥੇ ਤੂੰ ਇਹ ਟੋਕਰਾ ਕਾਹਨੂੰ ਰੱਖ ਦਿੱਤਾ? ਇਹਨੂੰ ਪਰੇ ਕਰ ਲੈ, ਇਹਨੂੰ ਚੱਕ ਕੇ ਥੱਲੇ ਰੱਖ ਲੈ, ਤੇਰੀ ਕਿੰਨੀ ਵੀ ਕੀਮਤੀ ਵਸਤ ਹੋਊਗੀ ਇਹਨੂੰ ਚੱਕ ਕੇ ਥੱਲੇ ਰੱਖ, ਪਰੇ ਰੱਖ ਕੇ ਤਾਂ ਸਤਿਗੁਰੂ ਜੀ ਨੇ ਬਹਿਣਾ। ਫੇਰ ਹੁਣ ਜਿਹੜੀ ਅੱਗੇ ਗੱਲ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਆਖਣ ਲੱਗਾ ਸਤਿਗੁਰ ਸੱਚੇ ਪਾਤਸ਼ਾਹ ਹੀ ਬੈਠੇ ਹਨ। ਹੁਣ ਆਖਣ ਲੱਗਾ, ਸਿੱਖਾ ਮੈਨੂੰ ਸੱਚ ਸੱਚ ਦੱਸ ਗੱਲ ਕੀ ਹੈ? ਭਾਈ ਜੈਤਾ ਜੀ ਨੇ ਸਾਰੀ ਜਿਹੜੀ ਸੀ ਉਹ ਕਹਾਣੀ ਦੱਸੀ। ਹੁਣ ਬੁੱਢੀ ਰੋ ਪਿਆ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ। ਜਦੋਂ ਹੁਣ ਦਰਸ਼ਨ ਕਰਨ ਵਾਸਤੇ ਉਹਦੀਆਂ ਅੱਖਾਂ ਸਾਥ ਨਹੀਂ ਦੇ ਰਹੀਆਂ, ਇੱਕ ਪਰਤ ਖੇਸ ਦੀ ਲਾਹੀ, ਦੂਸਰੀ ਪਰਤ ਲਾਹੀ, ਤੀਸਰੀ ਪਰਤ ਲਾਹੀ, ਜਦੋਂ ਚੌਥੀ ਪਰਤ ਲਾਣ ਲੱਗੇ ਨੇ ਭਾਈ ਜੈਤਾ ਜੀ ਤੇ ਆਖਣ ਲੱਗਾ, ਬਸ ਕਰ, ਹੁਣ ਵੇ ਮੈਂ ਵੇਖ ਨਹੀਂ ਸਕਦਾ ਸਕਦਾ। ਸਤਿਗੁਰ ਨੇ ਮੈਨੂੰ ਪਹਿਲਾਂ ਹੀ ਆਖਿਆ ਸੀ ਕਿ ਤੂੰ ਮੈਨੂੰ ਪਛਾਣ ਲਈ, ਮੈਂ ਪਛਾਣ ਨਹੀਂ ਸਕਦਾ ਹੁਣ ਇਸ ਵੇਲੇ। ਮੱਥਾ ਟੇਕਿਆ, ਸਾਰੀ ਰਾਤ ਉੱਥੇ ਬੈਠ ਕੇ ਗੁਰੂ ਦੀਆਂ ਬਾਣੀਆਂ ਕਹਾਣੀਆਂ ਕਰਦੇ ਰਹੇ, ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਰਹੇ। ਸਵੇਰ ਸਾਰ ਫੇਰ ਭਾਈ ਜੈਤਾ ਜੀ ਆਪਣੀਆਂ ਮੰਜ਼ਿਲਾਂ ਮਾਰਦੇ ਹੋਏ ਅਗਲਾ ਜੋ ਪੜਾਅ ਕੀਤਾ ਹੈ ਉਹ ਅੰਬਾਲੇ ਦੇ ਕੋਲ ਆ ਕੇ ਕੀਤਾ। ਇੱਥੇ ਵੀ ਦੇਵਾ ਰਾਮ ਜੀ ਇੱਕ ਧੋਬੀ ਹਨ, ਉਹਨਾਂ ਨੂੰ ਇੱਥੇ ਦਰਸ਼ਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ। ਤੇ ਉਹਨਾਂ ਤੋਂ ਬਾਅਦ ਜੀਰਕਪੁਰ ਅਮ ਜੀਰਕਪੁਰ ਦੇ ਕੋਲ ਜਿੱਥੇ ਗੁਰਦੁਆਰਾ ਅੱਜਕੱਲ੍ਹ ਨਾਭਾ ਸਾਹਿਬ ਹੈ, ਉੱਥੇ ਇੱਕ ਦਰਗਾਹੀ ਸ਼ਾਹ ਮੁਸਲਮਾਨ ਰਹਿੰਦਾ ਸੀ। ਬਾਹਰ ਬਾਹਰ ਜਦੋਂ ਉੱਥੇ ਹਨੇਰਾ ਹੋ ਗਿਆ ਤੇ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੀਸ ਨੂੰ ਲੈ ਕੇ ਭਾਈ ਜੈਤਾ ਜੀ ਉੱਥੇ ਪਹੁੰਚੇ ਹਨ। ਦੇਖਿਆ ਕੋਈ ਦੀਵਾ ਬੱਤੀ ਜਗਦਾ ਹੋਵੇ ਤੇ ਮੈਂ ਉੱਥੇ ਆਪਣਾ ਠਿਕਾਣਾ ਕਰ ਲਵਾਂ। ਪਰ ਇਹ ਗੱਲ ਬਚ ਕੇ, ਇਸ ਗੱਲ ਤੋਂ ਬਚ ਕੇ ਕਿ ਕੋਈ ਵੀ ਮੁਖਬਰ ਜਾਂ ਇੱਦਾਂ ਦਾ ਕੋਈ ਬੰਦਾ ਨਾ ਹੋਵੇ। ਤੇ ਹੁਣ ਉੱਥੇ ਪਹੁੰਚੇ ਨੇ ਭਾਈ ਦਰਗਾਹ, ਦਰਗਾਹੀ ਸ਼ਾਹ ਦਾ ਨਾਂ ਹੈ, ਇਹਦੇ ਮਕਾਨ ਦੇ ਵਿੱਚ ਪਹੁੰਚੇ ਹਨ। ਉੱਥੇ ਬੱਤੀ ਜਗ ਰਹੀ ਸੀ, ਬਾਰ-ਬਾਰ ਇਹਦਾ ਘਰ ਸੀ। ਉੱਥੇ ਜਦੋਂ ਪਹੁੰਚੇ ਹਨ, ਆਖ ਇਤਿਹਾਸ ਤੇ ਇਹ ਵੀ ਆਖਦਾ ਕਿ ਇਹ ਵੀ ਜਿਹੜਾ ਸੀ ਦਰਵੇਸ਼ ਪੁਰਸ਼ ਸੀ, ਪਰਮੇਸ਼ਰ ਦਾ ਪਿਆਰਾ ਸੀ, ਪ੍ਰਭੂ ਦਾ ਪਿਆਰਾ ਸੀ, ਨਾਮ ਜਪਣ ਵਾਲਾ ਸੀ। ਤੇ ਇਹ ਵੀ ਗੁਰੂ ਤੇਗ ਬਹਾਦਰ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਤੀ ਇਹ ਵੀ ਸ਼ਰਧਾ ਰੱਖਦਾ ਸੀ ਤੇ ਅਰਦਾਸ ਵੀ ਕਰਦਾ ਹੁੰਦਾ ਸੀ ਕਿ ਸਤਿਗੁਰੂ ਜੀ, ਮੈਂ ਤਾਂ ਬਿਰਧ ਹੋ ਗਿਆ, ਕਿਧਰੇ ਮੈਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕਰਿਓ। ਭਾਈ ਜੈਤਾ ਜੀ ਇੱਥੇ ਪਹੁੰਚੇ ਹਨ, ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਜੀਵਨ ਕਾਲ ਦੇ ਅੰਦਰ ਜਿਨ੍ਹਾਂ ਦੀਆਂ ਬੇਨਤੀਆਂ ਪ੍ਰਵਾਨ ਨਹੀਂ ਕਰ ਸਕੇ, ਉਹਨਾਂ ਨੂੰ ਇਸ ਰੂਪ ਦੇ ਵਿੱਚ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਦਿਲ ਦੀਆਂ ਮਨਸਾ ਜਿਹੜੀਆਂ ਸੀਗੀਆਂ ਉਹ ਪੂਰੀਆਂ ਕੀਤੀਆਂ। ਦਰਗਾਹੀ ਸ਼ਾਹ ਨੂੰ ਉਹ ਸਿੱਖ ਵੇਖ ਕਰਕੇ ਆਖਦਾ, ਕੋਈ ਸ਼ੈ ਵੇਚਦਾ ਪਿਆ? ਆਖਣ ਲੱਗਾ, ਹਾਂ, ਮੇਰੇ ਕੋਲ ਤੇ ਬੜੀ ਕੀਮਤੀ ਸ਼ੈ ਹੈ, ਤੂੰ ਸਿੱਖ ਲੱਗਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਗੱਲਾਂ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਤੇ ਮੈਂ ਵੀ ਮਨੋ ਮਨੀ ਬੇਨਤੀ ਕੀਤੀ ਹੈ, ਪਤਾ ਨਹੀਂ ਕਦੋਂ ਦਰਸ਼ਨ ਦੀਦਾਰ ਹੋਣਗੇ। ਉਹਦੀਆਂ ਇੰਜ ਪਿਆਰ ਭਰੀਆਂ ਗੱਲਾਂ ਸੁਣ ਕਰਕੇ ਭਾਈ ਜੈਤਾ ਜੀ ਨੇ ਉਹਨੂੰ ਵੀ ਦਰਸ਼ਨ ਕਰਵਾਏ ਸੀਸ ਦੇ, ਤੇ ਉਹ ਵੀ ਬਹੁਤ ਬੈਰਾਗ ਵਿੱਚ ਆਇਆ। ਤੇ ਦੂਸਰੇ ਦਿਨ, ਤੀਸਰੇ ਦਿਨ ਦੀ ਸਭਾ ਜਦੋਂ ਚੱਲਣ ਲੱਗਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੀਸ ਵੱਲ ਵੇਖ ਕੇ ਫਿਰ ਨਮਸਕਾਰ ਕੀਤੀ। ਆਖਣ ਲੱਗਾ, ਭਾਈ ਜੈਤਾ ਜੀ, ਹੁਣ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਹਨ, ਕਿਉਂਕਿ ਕਹਾਣੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਤੇ ਆਖਿਆ ਹੁਣ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੀ ਉਮਰ ਹੈ। ਆਖਣ ਲੱਗਾ, ਉਹਨਾਂ ਦੇ ਚਰਨਾਂ ਵਿੱਚ ਹੁਣ ਮੇਰੀ ਬੇਨਤੀ ਕਰ ਦਈ ਕਿ ਉਹ ਜਦੋਂ ਵੀ ਯੋਗ ਸਮਾਂ ਜਾਣਨ, ਉਹ ਮੇਰੇ ਜਿਉਂਦੇ ਜੀ ਮੈਨੂੰ ਦਰਸ਼ਨ ਦੀਦਾਰ ਜ਼ਰੂਰ ਦੇਣ। ਇਹ ਬੇਨਤੀ ਭਾਈ ਜੈਤਾ ਜੀ ਨੇ ਸਤਿਗੁਰੂ ਜੀ ਨੂੰ ਬਾਲ ਗੋਬਿੰਦ ਰਾਏ ਸਾਹਿਬ ਜੀ ਨੂੰ ਆ ਕਰਕੇ ਕਰ ਦਿੱਤੀ ਸੀ। ਰਹੋ ਵਿਚਾਰ, ਸਤਿਗੁਰ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਫਿਰ ਜਦੋਂ ਪਾਉਂਟਾ ਸਾਹਿਬ ਤੋਂ ਵਾਪਸ ਆਏ ਨਾ, ਉਦੋਂ ਇੱਥੇ ਆ ਕੇ ਫਿਰ ਦਰਗਾਹੀ ਸ਼ਾਹ ਦੀ ਘਰ ਵਿਖੇ ਆ ਕਰਕੇ ਉੱਥੇ ਰੁਕੇ ਹਨ, ਉੱਥੇ ਰਹੇ ਹਨ ਤੇ ਫਿਰ ਅੱਗੇ ਇੱਧਰ ਨੂੰ ਪਰਤੇ ਹਨ ਪੰਜਾਬ ਵੱਲੋਂ। ਤੇ ਉੱਥੇ ਅੱਜ ਗੁਰਦੁਆਰਾ ਸਾਹਿਬ ਨਾਭਾ ਸਾਹਿਬ ਜੋ ਹੈ ਸੁਸ਼ੋਭਿਤ ਹੈ। ਰਹੋ ਵਿਚਾਰ, ਅਗਲੇ ਦਿਨ ਭਾਈ ਜੈਤਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕਰਕੇ ਕੀਰਤਪੁਰ ਸਾਹਿਬ ਪਹੁੰਚੇ ਹਨ।
ਉੱਥੋਂ ਸੁਨੇਹਾ ਭੇਜਿਆ। ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਲ ਗੁਰੂ ਗੋਬਿੰਦ, ਬਾਲ ਗੁਰੂ ਗੋਬਿੰਦ ਰਾਏ, ਮਾਤਾ ਗੁਜਰੀ ਜੀ, ਹੋਰ ਸਿੱਖਾਂ ਸਮੇਤ ਮਾਤਾ ਨਾਨਕੀ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਲੈਣ ਵਾਸਤੇ ਉੱਥੇ ਕੀਰਤਪੁਰ ਸਾਹਿਬ ਪਹੁੰਚੇ ਹਨ। ਉੱਥੇ ਆਪਣੇ ਗੁਰੂ ਪਤੀ ਦਾ ਸੀਸ ਵੇਖਿਆ ਤੇ ਲਹੂ ਭਿੱਜਾ ਲਿਬੜਿਆ ਹੋਇਆ ਸੀਸ ਜਦੋਂ ਪਰਤਾਂ ਲਾਹ ਰਹੇ ਨੇ ਖੇਸ ਦੀਆਂ ਭਾਈ ਜੈਤਾ ਜੀ ਤੇ, ਕਿਉਂਕਿ ਸਤਿਗੁਰੂ ਜੀ ਮਾਤਾ ਜੀ ਨੂੰ ਤੇ ਨਾਲ ਹੀ ਗੁਜਰੀ ਜੀ ਨੂੰ, ਮਾਤਾ ਗੁਜਰੀ ਜੀ ਨੂੰ ਇਹ ਆਖ ਕੇ ਗਏ ਸਨ, ਗੁਜਰੀ ਜਦੋਂ ਮੇਰਾ ਸੀਸ ਆਵੇ ਤੇ ਡੋਲੀਂ ਨਾ। ਤੇ ਸਤਿਗੁਰ ਸੱਚੇ ਪਾਤਸ਼ਾਹ ਬਾਲ ਗੁਰੂ ਗੋਬਿੰਦ ਰਾਏ ਨੂੰ ਵੀ ਇਹੀ ਗੱਲ ਆਖ ਰਹੇ ਸਨ, ਲਾਲ ਜੀ ਤੁਹਾਡੇ ਮੋਢਿਆਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸਾਂ ਮੇਰਾ ਸੀਸ ਦੇਖ ਕਰਕੇ ਡੋਲਣਾ ਨਹੀਂ। ਉੱਥੋਂ ਮਾਤਾ ਗੁਜਰੀ ਜੀ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੀਸ ਨਿਵਾਇਆ ਤੇ ਇਹ ਗੱਲ ਆਖੀ ਹੈ, ਗੁਰੂਪਤੀ ਜੀ ਸਤਿਗੁਰ ਜੀਓ, ਆਪ ਜੀ ਦੀ ਨਿਭ ਗਈ, ਕਿਰਪਾ ਕਰਿਓ ਮੇਰੀ ਨਿਭਾ ਦਿਓ। ਇਹ ਅਰਦਾਸ, ਇਹ ਬੇਨਤੀ ਕਰਕੇ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਸੀ ਅਨੰਦਪੁਰ ਸਾਹਿਬ ਵਿਖੇ ਲਿਆਂਦਾ ਗਿਆ। ਅਨੰਦਪੁਰ ਸਾਹਿਬ ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸੁਸ਼ੋਭਿਤ ਹੈ, ਭੋਰਾ ਸਾਹਿਬ ਗੁਰਦੁਆਰਾ ਜਿੱਥੇ ਉਹਨਾਂ ਬ੍ਰਾਹਮਣਾਂ ਦੀ ਬੇਨਤੀ ਸੁਣ ਕਰਕੇ, ਸੋਲਾਂ ਬ੍ਰਾਹਮਣ ਜੋ ਕਸ਼ਮੀਰ ਤੋਂ ਆਏ ਸਨ, ਉਹਨਾਂ ਦੀ ਬੇਨਤੀ ਸੁਣ ਕਰਕੇ ਉੱਥੋਂ ਉਹਨਾਂ ਨੂੰ ਇਸ ਗੱਲ ਤੋਂ ਮੁਕਤ ਕਰ ਦਿੱਤਾ ਸੀ ਕਿ ਤੁਸੀਂ ਇਹ ਗੱਲ ਆਖਦੇ ਹੋ ਕਿ ਤੇਗ ਬਹਾਦਰ ਜੀ ਧਰਮ ਤਬਦੀਲ ਕਰ ਲੈਂਦਾ ਹੈ, ਅਸੀਂ ਸਾਰੇ ਕਰਨ ਵਾਸਤੇ ਤਿਆਰ ਹੋਵਾਂਗੇ। ਉੱਥੇ ਗੁਰਦੁਆਰਾ ਭੋਰਾ ਸਾਹਿਬ ਸੁਸ਼ੋਭਿਤ ਹੈ ਅਤੇ ਬਿਲਕੁਲ ਉਹਦੇ ਸਾਹਮਣੇ ਸੌ ਗਜ ਦੇ ਵਥ ਵਿੱਥ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਹੈ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਪੰਦਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਹੋਇਆ। ਇਹ ਸ਼ਹਾਦਤ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ, ਵੇਖੋ ਨਾ ਤਿਲਕ ਜੰਜੂ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਆਪ ਤਿਲਕ ਤੇ ਜੰਜੂ ਦੇ ਧਾਰਨੀ ਨਹੀਂ, ਤਿਲਕ ਜੰਜੂ ਦੀ ਮਾਨਤਾ ਦੇ ਵਿੱਚ ਨਹੀਂ, ਮਾਨਤਾ ਕਰਨ ਵਾਸਤੇ ਕਿਸੇ ਨੂੰ ਪ੍ਰੇਰਿਤ ਨਹੀਂ ਕਰ ਰਹੇ, ਸਗੋਂ ਜੰਜੂ ਪਹਿਨਣ ਵੇਲੇ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜਦੋਂ ਪੰਡਤ ਲਾਲ ਚੰਦ ਪੰਡਤ ਉਹਨਾਂ ਨੂੰ ਜੰਜੂ ਪਹਿਨਾਉਣ ਲੱਗਾ, ਘਰ ਦੇ ਅੰਦਰ ਸਾਰੇ ਸਮਾਗਮ ਕੀਤਾ, ਜਿਵੇਂ ਅਸੀਂ ਆਪਣੇ ਬੱਚਿਆਂ ਦੀਆਂ ਰੀਤਾਂ ਪਗੜੀ ਬਣਾਉਂਦੇ ਹਾਂ, ਦਸਤਾਰਬੰਦੀ ਕਰਾਉਂਦੇ ਹਾਂ, ਤਿਵੇਂ ਘਰ ਦੇ ਅੰਦਰ ਰਿਸ਼ਤੇਦਾਰ ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਮਹਿਤਾ ਕਲਿਆਣ ਦਾਸ ਜੀ ਨੇ ਸੱਦੇ ਹੋਏ ਹਨ।
ਤੇ ਉਹਨਾਂ ਨੂੰ ਜੰਜੂ ਦੇ ਧਾਰਨੀ ਬਣਾਉਣਾ ਹੈ। ਇਹ ਧਰਮ ਦੀ ਜੋ ਹੈ ਪਹਿਲਾ ਸੰਸਕਾਰ ਹੈ। ਅਸੀਂ ਅੱਜ ਆਪਣੇ ਸੰਸਕਾਰਾਂ ਨੂੰ ਭੁੱਲ ਗਏ। ਜਦੋਂ ਰਹਿਤ ਮਰਿਆਦਾ ਦੇ ਅੰਦਰ ਪੜ੍ਹੀਏ, ਸਿੱਖ ਦਾ ਪਹਿਲਾ ਸੰਸਕਾਰ ਹੈ ਅੰਮ੍ਰਿਤ ਸੰਸਕਾਰ। ਪਹਿਲਾ ਸੰਸਕਾਰ ਕਿਹੜਾ ਹੈ? ਅੰਮ੍ਰਿਤ ਸੰਸਕਾਰ। ਜਿਵੇਂ ਹਿੰਦੂ ਧਰਮ ਦੇ ਅੰਦਰ ਜੰਜੂ ਸੰਸਕਾਰ ਹੈ, ਜਨੇਊ ਸੰਸਕਾਰ ਹੈ, ਤਿਵੇਂ ਸਿੱਖ ਨੇ ਆਪਣੇ ਬੱਚੇ ਨੂੰ ਪਹਿਲਾ ਸੰਸਕਾਰ ਦੇਣਾ ਅੰਮ੍ਰਿਤ ਸੰਸਕਾਰ। ਪਰ ਅਸੀਂ ਤਾਂ ਆਪ ਹੀ ਨਹੀਂ, ਬੁਢੇਪੇ ਚ ਆ ਕੇ ਬੁੱਢੇ ਹੋ ਗਏ, ਸਾਨੂੰ ਤਾਂ ਇਸ ਸੰਸਕਾਰ ਦਾ ਵੀ ਪਤਾ ਹੀ ਨਹੀਂ ਵੀ ਸਾਡਾ ਇਹ ਸੰਸਕਾਰ ਹੈ। ਬੱਚਿਆਂ ਨੂੰ ਅਸੀਂ ਕੀ ਦੇਣਾ? ਸੋ ਉੱਥੇ ਜਨੇਊ ਸੰਸਕਾਰ ਹੋ ਰਿਹਾ। ਪਹਿਲਾ ਸੰਸਕਾਰ ਜੋ ਗੁਰੂ ਨਾਨਕ ਸਾਹਿਬ ਜੀ ਨੂੰ ਪੰਡਤ ਜਨੇਊ ਪਾਉਣ ਲੱਗਾ, ਸਤਿਗੁਰੂ ਜੀ ਨੇ ਹੱਥ ਫੜ ਲਿਆ। ਪੰਡਤ ਜੀ, ਇਹਦੇ ਪਾਉਣ ਦਾ ਫਾਇਦਾ? ਕਹਿੰਦੇ ਹਿੰਦੂ ਧਰਮ ਵਿੱਚ ਪ੍ਰਵੇਸ਼ ਹੋਣ ਵਾਸਤੇ। ਇਹਦਾ ਹੋਰ ਕੀ ਫਾਇਦਾ? ਇਹਦਾ ਹੋਰ ਕੋਈ ਫਾਇਦਾ ਨਹੀਂ। ਸਤਿਗੁਰ ਆਖਦੇ ਨੇ ਫਿਰ ਜੰਜੂ ਦਾ ਕੀ ਫਾਇਦਾ, ਜਿਹਦਾ ਇਹਦਾ ਫਾਇਦਾ ਹੀ ਨਹੀਂ ਕੋਈ ਦਿੰਦਾ, ਇਹ ਮੈਨੂੰ ਪਸੰਦ ਨਹੀਂ ਜੰਜੂ ਤੇਰਾ। ਕਹਿੰਦੇ ਫਿਰ ਮੈਂ ਹੋਰ ਲਿਆ ਦੇਣਾ, ਹੋਰ ਕਈ ਰੰਗਾਂ ਦੇ ਕੱਢ ਕੇ ਵਿਖਾ ਤੇ ਵੀ ਸ਼ਾਇਦ ਨਾ ਪਸੰਦ ਆਊ। ਸਤਿਗੁਰ ਆਖਦੇ ਨੇ ਨਹੀਂ, ਜਿੱਦਾਂ ਦਾ ਮੈਂ ਜੰਜੂ ਕਹਿਣਾ ਜੇ ਉਦਾਂ ਦਾ ਦੇਣਾ ਤੇ ਫਿਰ ਮੈਂ ਪਾਉਣ ਵਾਸਤੇ ਤਿਆਰ ਹਾਂ। ਪੰਡਤ ਲਾਲ ਜੀ ਕਹਿੰਦੇ ਹਾਂਜੀ ਦੱਸੋ ਤੁਸੀਂ, ਉਦਾਂ ਦਾ ਲਿਆ ਦੇਵਾਂਗੇ। ਫਿਰ ਸਤਿਗੁਰੂ ਜੀ ਨੇ ਉੱਥੇ ਸ਼ਬਦ ਉਚਾਰਨ ਕੀਤਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ, ਹੈ ਤਾਂ ਪਾਂਡੇ ਘਤ ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧਨ ਸੁ ਮਾਨਸ ਨਾਨਕਾ ਜੂਗੜ ਚੱਲੈ ਪਾਈ। ਇਦਾਂ ਦਾ ਜਨੇਊ ਦੇ ਜਿਹਨੂੰ ਦਇਆ ਦਾ ਸੂਤ ਲੱਗਾ ਹੋਵੇ, ਸੰਤੋਖ ਸੁੱਚੇ ਸੁੱਚੇ ਆਚਰਣ ਦੀਆਂ ਗੰਢਾਂ ਹੋਵਣ, ਐਦਾਂ ਦਾ ਜਨੇਊ ਜੇ ਹੈ, ਨਾ ਉਹ ਕਦੀ ਖਰਾਬ ਹੁੰਦਾ, ਨਾ ਉਹ ਮੈਲ ਨਾਲ ਗੰਦਾ ਹੁੰਦਾ, ਐਦਾਂ ਦਾ ਜਨੇਊ ਚਾਹੀਦਾ। ਪੰਡਤ ਜੀ ਦੇ ਹੱਥ ਜੁੜ ਗਏ ਤੇ ਕਲਿਆਣ ਦਾਸ ਜੀ ਨੂੰ ਆਖਣ ਲੱਗਾ, ਮਹਿਤਾ ਜੀ ਤੁਹਾਡਾ ਪੁੱਤਰ ਜੋ ਹੈ ਇਹ ਆਮ ਬਾਲਕ ਨਹੀਂ। ਰਹੋ ਵਿਚਾਰ, ਗੁਰੂ ਸਾਹਿਬ ਜੀ ਦਾ ਫਲਸਫਾ ਉਹੀ ਇੱਕੋ ਵਿਚਾਰਧਾਰਾ ਕੰਮ ਕਰ ਰਹੀ ਸੀ। ਆਪ ਉਸ ਜੰਜੂ ਦੇ ਧਾਰਨੀ ਨਹੀਂ, ਆਪ ਜੰਜੂ ਤਿਲਕ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਨਹੀਂ, ਸਗੋਂ ਉਲਟ ਜੰਜੂ ਨਾ ਪਾਉਣ ਦੀ ਜਿਹੜੀ ਹੈ ਉਹ ਗੱਲ ਪਏ ਕਰਦੇ ਨੇ, ਪਰ ਉੱਥੇ ਤਿਲਕ ਜੰਜੂ ਦੀ ਰਾਖੀ ਲਈ ਆਪਣਾ ਸੀਸ ਵੀ ਜਿਹੜਾ ਦੇ ਰਹੇ ਨੇ, ਇਹਦੇ ਅੰਦਰ ਇੱਕ ਬਹੁਤ ਵੱਡੀ ਫਿਲਾਸਫੀ ਕੰਮ ਕਰਦੀ ਹੈ। ਉਹ ਫਿਲਾਸਫੀ ਹੈ ਮਨੁੱਖੀ ਹੱਕਾਂ ਦੀ ਰਾਖੀ।
ਮਨੁੱਖੀ ਹੱਕਾਂ ਦੀ ਰਾਖੀ, ਜਿਹੜੇ ਆਪਣੇ ਹੱਕ ਹਨ ਮਨੁੱਖੀ, ਉਹ ਕਿਸੇ ਵੀ ਢੰਗ ਦੇ ਨਾਲ ਲੈਣੇ ਪੈਣ। ਉਸ ਤੋਂ ਬਾਅਦ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੱਕ ਲੈਣ ਵਾਸਤੇ ਚੂੰਕਾਰ ਅਜ਼ ਹਮਾ ਹੀਲਤੇ ਬਦਰ ਗੁਜ਼ਸ਼ਤ ਹਲਾਲ ਅਸਤ ਗੁਰਦਨ ਬਸ਼ਮਸ਼ੀਰ ਦਸਤ। ਜਦੋਂ ਸ਼ਹੀਦੀਆਂ ਵੀ ਇਹ, ਕਿਉਂਕਿ ਸੁੱਤੇ ਹੋਏ ਨੂੰ ਜਗਾਉਣਾ ਤੇ ਹਿਲਾ ਕੇ ਜਗਾ ਸਕਦਾ, ਜਦੋਂ ਢੀਠ ਹੋਇਆ ਬੰਦਾ ਹੋਵੇ ਉਹਨੂੰ ਫਿਰ ਜਗਾ ਨਹੀਂ ਸਕਦਾ। ਜਦੋਂ ਸ਼ਹਾਦਤਾਂ ਵੀ ਢੀਠ ਹੋਏ ਬੰਦੇ ਨੂੰ ਜਗਾ ਨਾ ਸਕਣ ਤੇ ਕਲਗੀਧਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਉਸ ਵੇਲੇ ਤਲਵਾਰ ਦੀ ਮੁੱਠ ਨੂੰ ਹੱਥ ਪਾਉਣੀ ਬਿਲਕੁਲ ਜਾਇਜ਼ ਹੈ। ਪਰ ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ, ਨਾ ਜ਼ੋਰ ਦੇ ਨਾਲ ਜੰਜੂ ਪਾਉਣਾ, ਨਾ ਜ਼ੋਰ ਦੇ ਨਾਲ ਜੰਜੂ ਲਾਉਣਾ, ਨਾ ਜ਼ੋਰ ਦੇ ਨਾਲ ਜੰਜੂ ਪਾਉਣਾ, ਨਾ ਜ਼ੋਰ ਦੇ ਨਾਲ ਜੰਜੂ ਲਾਉਣਾ। ਇਹੀ ਗੁਰੂ ਨਾਨਕ ਦੇ ਘਰ ਦੀ ਅੱਜ ਤੱਕ ਜੋ ਰੀਤ ਚੱਲੀ ਆਉਂਦੀ ਹੈ, ਚਾਹੇ ਸੀਸ ਦੇਣਾ ਪੈ ਜਾਏ, ਚਾਹੇ ਜੁਰਮ ਜ਼ੁਲਮ ਜ਼ਬਰ ਦੇ ਸਾਹਮਣੇ ਸ਼ਾਂਤਮਈ ਸੀਸ ਦੇਣਾ ਪੈ ਜਾਏ, ਚਾਹੇ ਤਲਵਾਰ ਉਠਾਉਣੀ ਪੈ ਜਾਏ, ਸਿੱਖ ਉਦੋਂ ਤੋਂ ਲੈ ਕੇ ਅੱਜ ਤੱਕ ਇਹਨਾਂ ਸ਼ਹਾਦਤਾਂ ਤੋਂ ਅਗਵਾਈ ਲੈ ਕਰਕੇ ਅੱਜ ਜ਼ੁਲਮ ਜ਼ਬਰ ਦਾ ਟਾਕਰਾ ਅੱਜ ਤੱਕ ਵੀ ਕਰਦਾ ਆ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੇ ਅੰਦਰ ਜਿੰਨਾ ਚਿਰ ਧਰਤੀ ਰਹੇਗੀ, ਜਿੰਨਾ ਚਿਰ ਇਹ ਸੰਸਾਰ ਰਹੇਗਾ, ਸਿੱਖ ਹਮੇਸ਼ਾ ਹੀ ਇਸ ਵਾਸਤੇ ਤਤਪਰ ਰਹੇਗਾ।